ਸ਼ਾਹ ਪੂਰਤ ਸਰਬ ਸੁਖ ਦਾਤਾ ਹਰ ਜਾਕੇ ਵਸ ਹੈ ਕਹਉ ਤੇ ਨਾ ਸੋਹੈ ਸਾ ਹਰ ਧਿਆਈਏ ਮੇਰੇ ਜੀਅ ਨੇ ਤਨ ਸਰਬ ਸੁਖ ਪਾਵੈ ਮੇਰੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਿ ਆ ਕੇ ਵਸੇ ਕਾਮ ਤੇ ਨਾ ਸੁਰਸਾ ਹਰਿ ਧਿਆਇ ਮੇਰੇ ਜੀਅਨੇ ਤਾਂ ਸਰਬ ਸਤਨਾਮ ਸਦਾ ਸਤਨਾਮ ਹਲਤ ਪਰਤ ਮੁਖ ਉਜਲ ਹੋਈ ਹੈ ਨਿਤ ਧਿਆਈ ਹੈ ਹਰ ਪੁਰਤ ਨਿਰੰਜਨਾ ਰਹਾਉ ਜੈ ਹਾਰ ਸਿਮਰਨ ਭਰਿਆ ਇਹ ਮਤਦਿਨੀ ਜਪੋ ਹਰ ਪਉ ਜਨ ਤਰਨਾ ਜੈ ਹਰਿ ਸਿਮਰਨੁ ਪ੍ਰਿਆ ਤੈਉ ਪਾਦ ਗਤ ਕੀਨੀ ਪੜ ਪਾ ਕੀ ਹਰ ਜਪਨਾ ਜਨ ਨਾਨਕ ਕਉ ਗੁਰ ਇਹ ਮਤਦਿਨੀ ਜੱਪੋ ਹਰ ਪਾਓ ਜਗ ਤਰਨਾ ਵਾਹ ਵਾਹ